ਕੀ ਹਾਲ ਆ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਫੇਰ ਮੇਰੀ ਨਵੀਂ ਵੀਡੀਓ ਵਿੱਚ। ਉਮੀਦ ਕਰਦਾ ਹਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਣਾਗਾ। ਜੇ ਚੈਨਲ ਤੇ ਨਵੇਂ ਆਏ ਹੋਗੇ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਅੱਜ ਦੀ ਆਪਣੀ ਕਹਾਣੀ ਹੈਗੀ ਕਿ ਲੁਧਿਆਣੇ ਸ਼ਹਿਰ ਦੇ ਨਾਲ ਇੱਕ ਸ਼ਹਿਰ ਪੈਂਦਾ ਗਾ ਜਗਰਾਉਂ। 6 ਅਪ੍ਰੈਲ 2017 ਦਾ ਟਾਈਮ ਸੀਗਾ, ਨਾਨਕਸਰ ਰੋਡ ਪੈਂਦਾ ਗਾ ਉੱਥੇ, ਤੇ ਉੱਥੇ ਇੱਕ ਗੰਦਾ ਨਾਲਾ ਵਗਦਾ ਗਾ। ਉਸ ਗੰਦੇ ਨਾਲੇ ਦੇ ਨੇੜੇ ਕੋਈ ਲੋਕ ਲੰਘ ਰਹੇ ਸੀਗੇ ਤੇ ਉਹਨਾਂ ਨੂੰ ਇੱਕ ਲਾਸ਼ ਮਿਲਦੀ ਹੈਗੀ। ਉਹ ਸਿੱਧਾ ਪੁਲਿਸ ਨੂੰ ਫੋਨ ਕਰਦੇ ਹੈਗੇ, ਪੁਲਿਸ ਜਾਂਦੀ ਹੈਗੀ ਉਸ ਨਾਲੇ ਕੋਲ ਤੇ ਜਿਹੜੀ ਬੋਡੀ ਨੂੰ ਪੋਸਟਮਾਰਟਮ ਲਈ ਭੇਜ ਦਿੰਦੀ ਹੈਗੀ। ਤੇ ਉਹ ਬੋਡੀ ਦੀ ਫੋਟੋ ਖਿੱਚ ਕੇ ਪੁਲਿਸ ਨੇੜੇ ਦੇ ਜਿਹੜੇ ਥਾਣੇ ਲੱਗਦੇ ਆ, ਉੱਥੇ ਸਰਕੂਲੇਟ ਕਰ ਦਿੰਦੀ ਹੈ ਵੀ ਜਾਂ ਕੋਈ ਗੁੰਮਸ਼ੁਦਗੀ ਤਲਾਸ਼ ਲਿਖਾਉਣ ਆਇਆ ਹੈਗਾ ਵੀ ਉਹ ਆਪਦੀ ਜਿਹੜੀ ਲਾਸ਼ ਦੀ ਸ਼ਨਾਖਤ ਕਰਕੇ ਜਾਣ। ਉਸ ਤੋਂ ਬਾਅਦ ਜਿਹੜਾ ਆਪਦੇ ਆਪਦੇ ਥਾਣਿਆਂ 'ਚ ਪੁਲਿਸ ਆ ਜਾਂਦੀ ਹੈਗੀ। ਜਦੋਂ ਪੁਲਿਸ ਥਾਣਿਆਂ 'ਚ ਆਉਂਦੀ ਹੈਗੀ, ਪੁਲਿਸ ਨੂੰ ਇੱਕ ਫੋਨ ਆਉਂਦਾ ਗਾ। ਉਹ ਫੋਨ ਕੌਣ ਕਰਦਾ ਗਾ? ਉਹ ਫੋਨ ਕਰਦਾ ਗਾ ਸਮੀਰ। ਸਮੀਰ ਨਾਮ ਦਾ ਬੰਦਾ ਫੋਨ ਕਰਕੇ ਇਹ ਗੱਲ ਕਹਿੰਦਾ ਵੀ ਇਹ ਮੇਰਾ ਸਾਡੂ ਹੈਗਾ, ਇਹ ਹਰੀ ਰਾਮ ਹਸਪੀਟਲ ਦੇ ਨਾਲ ਰਹਿੰਦਾ ਸੀਗਾ ਤੇ ਇਹਦਾ ਨਾਮ ਹੈਗਾ ਗਾ ਪ੍ਰਵਾਸ ਰਾਮ। ਤੇ ਉਸ ਤੋਂ ਬਾਅਦ ਪ੍ਰਵਾਸ ਰਾਮ ਦਾ ਜਿਹੜਾ ਬੈਕਗ੍ਰਾਉਂਡ ਫਰੋਲਿਆ ਜਾਂਦਾ, ਪੁਲਿਸ ਨੂੰ ਇਹ ਪਤਾ ਲੱਗਦਾ ਗਾ ਵੀ ਉਹ ਇੱਕ ਠੇਕੇਦਾਰ ਹੈਗਾ, ਉਹਦੀ ਘਰ ਵਾਲੀ ਦਾ ਨਾਮ ਲਕਸ਼ਮੀ ਹੈਗਾ ਤੇ ਉਹਦੇ ਭਰਾ ਵੀ ਹੈਗੇ। ਉਸ ਤੋਂ ਬਾਅਦ ਸਿੱਧਾ ਇਤਲਾਹ ਕੀਤੀ ਜਾਂਦੀ ਕਿ ਲਕਸ਼ਮੀ ਨੂੰ, ਤੇ ਲਕਸ਼ਮੀ ਦੀ ਪੁੱਛਗਿੱਛ ਕੀਤੀ ਜਾਂਦੀ ਵੀ ਤੂੰ ਮਤਲਬ ਕਿ ਗੁੰਮਸ਼ੁਦਗੀ ਤਲਾਸ਼ ਲਿਖਾਈ ਸੀਗੀ? ਤੇ ਲਕਸ਼ਮੀ ਕਹਿੰਦੀ ਵੀ ਹਾਂ, ਮੈਂ ਗੁੰਮਸ਼ੁਦਗੀ ਤਲਾਸ਼ ਲਿਖਾ ਕੇ ਗਈ ਸੀਗੀ ਤੇ ਵੀ ਮੈਨੂੰ ਐਂ ਸੀਗਾ ਵੀ ਮੇਰਾ ਘਰ ਵਾਲਾ ਸੁਬਾਹ ਤੋਂ ਘਰੇ ਨਿਕਲਿਆ ਗਾ ਵੀ ਸ਼ਾਮ ਤੱਕ ਘਰ ਵਾਪਸ ਨਹੀਂ ਆਇਆ, ਵੀ ਮੈਂ ਸਾਰੀ ਰਾਤ ਵੇਟ ਵੀ ਕੀਤੀ ਪਰ ਫਿਰ ਵੀ ਘਰ ਵਾਪਸ ਨਹੀਂ ਆਇਆ। ਉਸ ਤੋਂ ਬਾਅਦ ਮੈਂ ਗੁੰਮਸ਼ੁਦਗੀ ਤਲਾਸ਼ ਲਿਖਾ ਕੇ ਗਈ ਸੀਗੀ। ਉਸ ਤੋਂ ਬਾਅਦ ਲਕਸ਼ਮੀ ਆਪਦੇ ਜਿਹੜੇ ਘਰ ਵਾਲੇ ਦੀ ਬੋਡੀ ਦੀ ਸ਼ਨਾਖਤ ਕਰਦੀ ਹੈਗੀ ਤੇ ਉਹਨੂੰ ਲਕਸ਼ਮੀ ਨੂੰ ਪਤਾ ਲੱਗਦਾ ਵੀ ਉਹਦਾ ਘਰ ਵਾਲਾ ਹੀ ਹੈਗਾ ਗਾ, ਜਿਹਦਾ ਨਾਮ ਸੀਗਾ ਪ੍ਰਵਾਸ ਰਾਮ। ਉਸ ਤੋਂ ਬਾਅਦ ਬੋਡੀ ਦਾ ਜਿਹੜਾ ਪੋਸਟਮਾਰਟਮ ਦੀ ਰਿਪੋਰਟ ਵੀ ਆ ਜਾਂਦੀ ਹੈਗੀ ਪੁਲਿਸ ਸਾਹਮਣੇ। ਰਿਪੋਰਟ ਤੇ ਗੱਲ ਪਤਾ ਲੱਗਦੀ ਹੈ ਵੀ ਇਹਦੀ ਮੌਤ 4 ਦਿਨ ਪਹਿਲਾਂ ਹੋ ਚੁੱਕੀ ਹੈਗੀ। ਉਹਦਾ ਮੌਤ ਦਾ ਕਾਰਨ ਸੀਗਾ ਉਹਦੇ ਗਲੇ 'ਚ ਇੱਕ ਰੱਸੀ ਦਾ ਨਿਸ਼ਾਨ ਸੀਗਾ ਵੀ ਕਿਸੇ ਨੇ ਉਹਨੂੰ ਗਲਾ ਘੁੱਟ ਕੇ ਮਾਰਿਆ ਸੀਗਾ। ਹੁਣ ਜਿਹੜਾ ਪਹਿਲਾਂ ਇਹ ਗੁੰਮਸ਼ੁਦਗੀ ਦਾ ਕੇਸ ਬਣਦਾ ਸੀਗਾ, ਉਹਦਾ ਪੁਲਿਸ ਨੇ ਕਰਤਾ ਬੰਦ। ਹੁਣ ਜਿਹੜਾ ਕਤਲ ਦਾ ਕੇਸ ਬਣ ਗਿਆ ਸੀਗਾ। ਉਸ ਤੋਂ ਬਾਅਦ ਸਿੱਧਾ ਪੁਲਿਸ ਜਾਂਦੀ ਹੈਗੀ ਪ੍ਰਵਾਸ ਰਾਮ ਦੇ ਭਰਾਵਾਂ ਕੋਲ, ਉਹਨਾਂ ਨੂੰ ਪੁੱਛਗਿੱਛ ਕਰਦੀ ਹੈ ਵੀ ਤੁਹਾਡੀ ਕਿਸੇ ਨਾਲ ਦੁਸ਼ਮਣੀ ਹੈ ਜਾਂ ਨਹੀਂ, ਦੱਸੋ। ਉਹਦੇ ਭਰਾ ਕਹਿੰਦੇ ਵੀ ਪ੍ਰਵਾਸ ਰਾਮ ਤਾਂ ਬਹੁਤ ਚੰਗਾ ਇਨਸਾਨ ਸੀਗਾ, ਉਹਦੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ। ਉਸ ਤੋਂ ਬਾਅਦ ਪਤਾ ਲੱਗਦਾ ਵੀ ਉਹ ਠੇਕੇਦਾਰ ਸੀਗਾ, ਤਾਂ ਜਿੱਥੇ ਉਹਦਾ ਠੇਕੇ ਦਾ ਕੰਮ ਸੀਗਾ, ਪੁਲਿਸ ਉੱਥੇ ਪਹੁੰਚ ਜਾਂਦੀ ਹੈਗੀ। ਪੁਲਿਸ ਦਾ ਜਿਹੜਾ ਥਾਣੇਦਾਰ ਸੀਗਾ, ਉਹਦਾ ਨਾਮ ਸੀਗਾ ਬਲਜਿੰਦਰ ਸਿੰਘ। ਉਹ ਆਪਦੇ ਜਿਹੜੇ ਨਾਲ ਦੋ ਚਾਰ ਥਾਣੇਦਾਰ ਹੋਰ ਲੈ ਕੇ ਉਹ ਚਲਾ ਜਾਂਦਾ ਹੈਗਾ ਉੱਥੇ ਜਿੱਥੇ ਮਤਲਬ ਉਹ ਕੰਮ ਕਰਦਾ ਸੀਗਾ। ਤੇ ਉਹਨਾਂ ਨੂੰ ਪੁੱਛਦਾ ਹੈਗਾ ਵੀ ਤੁਹਾਡਾ ਮਾਲਕ ਸੀਗਾ ਵੀ ਉਹ ਕਿਵੇਂ ਦਾ ਇਨਸਾਨ ਸੀਗਾ। ਉੱਥੋਂ ਜਿਹੜੇ ਮਜ਼ਦੂਰ ਆ, ਉਹ ਇਹੀ ਗੱਲ ਕਹਿੰਦੇ ਆ ਵੀ ਸਾਡਾ ਮਾਲਕ ਸੀ, ਬਹੁਤ ਚੰਗਾ ਇਨਸਾਨ ਸੀਗਾ, ਵੀ ਉਹਨੇ ਸਾਡੇ ਕਦੇ ਪੈਸੇ ਨਹੀਂ ਰੱਖੇ, ਸਾਨੂੰ ਨਹੀਂ ਲੱਗਦਾ ਵੀ ਉਹਦੀ ਕਿਸੇ ਨਾਲ ਦੁਸ਼ਮਣੀ ਹੋ ਸਕਦੀ ਹੈ। ਉਸ ਤੋਂ ਬਾਅਦ ਪੁਲਿਸ ਲਈ ਹੁਣ ਕੋਈ ਕਲੂ ਨਹੀਂ ਮਿਲ ਰਿਹਾ ਸੀਗਾ, ਪਰ ਪੁਲਿਸ ਨੂੰ ਜਿਹੜੇ ਸੂਤਰ ਹੁੰਦੇ ਆ ਪੁਲਿਸ ਦੇ, ਉਹ ਪੁਲਿਸ ਨੂੰ ਇਹ ਗੱਲ ਦੱਸਦੇ ਆ ਵੀ ਇਸ ਮਤਲਬ ਕਤਲ ਪਿੱਛੇ ਉਹਦੀ ਘਰ ਵਾਲੀ ਲਕਸ਼ਮੀ ਦਾ ਜ਼ਰੂਰ ਹੱਥ ਹੈਗਾ ਗਾ। ਉਸ ਤੋਂ ਬਾਅਦ ਪੁਲਿਸ ਲਕਸ਼ਮੀ ਨੂੰ ਚੱਕਦੀ ਹੈਗੀ ਤੇ ਉਹਦੇ ਪਿੱਛੇ ਬੰਦੇ ਲਾਉਂਦੀ ਹੈਗੀ। ਬੰਦੇ ਲਾਉਣ ਤੋਂ ਪਤਾ ਲੱਗਦਾ, ਪੱਕੀ ਗੱਲ ਪਤਾ ਲੱਗ ਜਾਂਦੀ ਪੁਲਿਸ ਨੂੰ ਵੀ ਲਕਸ਼ਮੀ ਦਾ ਜ਼ਰੂਰ ਇਸ ਕੇਸ 'ਚ ਹੱਥ ਹੈਗਾ ਗਾ।
ਤੇ ਲਕਸ਼ਮੀ ਨੂੰ ਜਦੋਂ ਪੁਲਿਸ ਆਪ ਗ੍ਰਿਫਤਾਰ ਕਰਦੀ ਹੈਗੀ ਤੇ ਪੁਲਿਸ ਨੂੰ ਇੱਕ ਗੱਲ ਹੋਰ ਪਤਾ ਲੱਗਦੀ ਹੈਗੀ ਵੀ ਇਹਨਾਂ ਦੇ ਘਰੇ ਇੱਕ ਬੰਦਾ ਹੋਰ ਆਉਂਦਾ ਸੀਗਾ ਜਿਹਦਾ ਨਾਮ ਸੀਗਾ ਸੋਨੂ। ਸੋਨੂ ਦੀ ਉਮਰ ਸੀਗੀ 20 ਸਾਲ ਦੀ, ਲਕਸ਼ਮੀ ਦੀ ਉਮਰ ਸੀਗੀ 40 ਸਾਲ ਦੀ। ਤਾਂ ਕਰਕੇ ਜਿਹੜਾ ਜ਼ਿਆਦਾ ਸ਼ੱਕ ਆ ਸੋਨੂ ਤੇ ਪੁਲਿਸ ਦਾ ਨਹੀਂ ਗਿਆ। ਪੁਲਿਸ ਨੂੰ ਇਹ ਲੱਗਦਾ ਸੀ ਵੀ ਉਹ ਇੱਕ ਜਵਾਕ ਆ, ਵੀ ਉਹਨੇ ਇਹੋ ਜਿਹਾ ਕੰਮ ਨਹੀਂ ਕਰਨਾ। ਤੇ ਸਿੱਧਾ ਜਿਹੜਾ ਸਾਰਾ ਸ਼ੱਕ ਸੀਗਾ ਪੁਲਿਸ ਦਾ ਲਕਸ਼ਮੀ ਤੇ ਹੀ ਵਾਰ-ਵਾਰ ਆ ਰਿਹਾ ਸੀਗਾ। ਉਸ ਤੋਂ ਬਾਅਦ ਪੁਲਿਸ ਲਕਸ਼ਮੀ ਨੂੰ ਗ੍ਰਿਫਤਾਰ ਕਰਕੇ ਉਦੋਂ ਸਵਾਲ ਜਵਾਬ ਸ਼ੁਰੂ ਕਰਦੀ ਹੈਗੀ। ਲਕਸ਼ਮੀ ਪਹਿਲਾਂ ਨਾਂਹ ਨੁੱਕਰ ਕਰਦੀ ਵੀ ਮੈਨੂੰ ਕੁਝ ਨਹੀਂ ਪਤਾ, ਮੇਰੇ ਘਰ ਵਾਲਾ ਉਹਦਾ ਘਰੋਂ ਨਿਕਲਿਆ ਸੀਗਾ ਤੇ ਉਸ ਤੋਂ ਬਾਅਦ ਮੈਂ ਹੀ ਗੁੰਮਸ਼ੁਦਗੀ ਤਲਾਸ਼ ਲਿਖਾਈ ਹੈਗੀ ਤੇ ਮੇਰੇ ਨਾਲ ਜਿਹੜਾ ਸਾਡੇ ਘਰੇ ਸੋਨੂ ਆਉਂਦਾ ਉਹ ਮੇਰੇ ਨਾਲ ਸੀਗਾ, ਵੀ ਤੁਸੀਂ ਪੁੱਛਗਿੱਛ ਕਦੋਂ ਕਰੋ। ਤੇ ਮਤਲਬ ਟਾਲ ਮਟੋਲ ਲਕਸ਼ਮੀ ਕਰ ਰਹੀ ਸੀਗੀ, ਪਰ ਪੁਲਿਸ ਨੂੰ ਪੱਕੀ ਮਤਲਬ ਖਬਰ ਸੀਗੀ ਵੀ ਲਕਸ਼ਮੀ ਦਾ ਕੋਈ ਨਾ ਕੋਈ ਜ਼ਰੂਰ ਹੱਥ ਹੈਗਾ ਗਾ। ਪੁਲਿਸ ਫਿਰ ਸਖਤੀ ਦਿਖਾਉਂਦੀ ਹੈਗੀ, ਫਿਰ ਲਕਸ਼ਮੀ ਟੁੱਟ ਜਾਂਦੀ ਹੈਗੀ, ਫਿਰ ਲਕਸ਼ਮੀ ਸਾਰਾ ਕੁਝ ਸੱਚ ਦੱਸ ਦਿੰਦੀ ਹੈ। ਲਕਸ਼ਮੀ ਟੁੱਟ ਕੇ ਸਾਰਾ ਕੁਝ ਸੱਚ ਦੱਸ ਦਿੰਦੀ ਹੈ ਵੀ ਕਹਿੰਦੀ ਮੈਂ ਹੀ ਮਾਰਿਆ ਆਪਦੇ ਘਰ ਵਾਲੇ ਨੂੰ ਤੇ ਮੇਰੇ ਨਾਲ ਸੀਗਾ ਸੋਨੂ, ਉਹੀ ਮੁੰਡਾ ਜਿਹੜਾ ਸਾਡੇ ਘਰੇ ਕੰਮ ਕਰਦਾ ਸੀਗਾ, ਸਾਡੇ ਜਿਹੜਾ ਮੇਰੇ ਘਰ ਵਾਲੇ ਦੇ ਥੱਲੇ ਕੰਮ ਕਰਨ ਸਿੱਖਣ ਲੱਗਿਆ ਸੀਗਾ ਤੇ ਉਹਦੇ ਨਾਲ ਮੈਂ ਮਿਲ ਕੇ ਆਪਦੇ ਘਰ ਵਾਲੇ ਨੂੰ ਮਾਰਿਆ ਗਾ। ਪੁਲਿਸ ਜਦੋਂ ਪੁੱਛਦੀ ਹੈ ਵੀ ਸੋਨੂ ਉਹੀ ਸੋਨੂ ਜਿਹਦੀ ਉਮਰ 20 ਸਾਲ ਦੀ ਹੈਗੀ, ਤੇ ਉਸ ਤੋਂ ਬਾਅਦ ਪੁਲਿਸ ਜਿਹੜਾ ਸੋਨੂ ਨੂੰ ਮਤਲਬ ਵੀ ਗ੍ਰਿਫਤਾਰ ਕਰਨ ਲਈ ਚਲੀ ਜਾਂਦੀ ਹੈਗੀ ਸੋਨੂ ਦੇ ਘਰੇ। ਪਰ ਸੋਨੂ ਨੂੰ ਕਿਤੇ ਨਾ ਕਿਤੇ ਇਹ ਗੱਲ ਪਤਾ ਲੱਗ ਜਾਂਦੀ, ਪੁਲਿਸ ਹੁਣ ਉਹਨੂੰ ਭਾਲਦੀ ਫਿਰਦੀ ਹੈਗੀ, ਤਾਂ ਸੋਨੂ ਉੱਥੋਂ ਟੱਪ ਜਾਂਦਾ ਹੈਗਾ। ਤੇ ਉਸ ਤੋਂ ਬਾਅਦ ਪੁਲਿਸ ਲਗਾਤਾਰ ਉਹਨੂੰ ਸੋਨੂ ਨੂੰ ਭਾਲਦੀ ਰਹਿੰਦੀ ਹੈਗੀ ਤੇ ਦੂਸਰੀ ਤਰਫ ਇਹਦੀ ਸਟੋਰੀ ਸੁਣਦੀ ਹੈਗੀ ਪੁਲਿਸ। ਪੁਲਿਸ ਜਿਹੜੀ ਇੱਥੇ ਲਕਸ਼ਮੀ ਦੱਸਦੀ ਹੈਗੀ, ਕਹਿੰਦੀ ਅਸੀਂ ਬਿਹਾਰ ਤੋਂ ਸੀਗਾ, ਜਿਹੜਾ ਮੇਰਾ ਘਰ ਵਾਲਾ ਪ੍ਰਭਾਸ ਰਾਮ ਪਹਿਲਾਂ ਬਿਹਾਰ ਤੋਂ ਸੀਗਾ, ਉਹ ਬਿਹਾਰ ਤੋਂ ਲੁਧਿਆਣੇ ਆਇਆ ਸੀ ਕੰਮ ਦੇ ਸਿਲਸਿਲੇ 'ਚ। ਤੇ ਕਹਿੰਦੀ ਇੱਥੇ ਉਹ ਪੀਓਪੀ ਦਾ ਕੰਮ ਕਰਨ ਲੱਗ ਗਿਆ ਸੀਗਾ ਤੇ ਕੰਮ ਸਾਡਾ ਵਧੀਆ ਚੱਲ ਪਿਆ ਸੀਗਾ। ਤੇ ਫਿਰ ਹੌਲੀ ਹੌਲੀ ਕਹਿੰਦੀ ਉਹ ਇੱਕ ਠੇਕੇਦਾਰ ਬਣ ਗਿਆ। ਜਦੋਂ ਠੇਕੇਦਾਰ ਬਣ ਗਿਆ, ਉਹ ਤੋਂ ਕਈ ਮੁੰਡਿਆਂ ਨੇ ਕੰਮ ਸਿੱਖਣਾ ਸਟਾਰਟ ਕਰਤਾ। ਉਸੇ ਵਿੱਚ ਇੱਕ ਸੋਨੂ ਸੀਗਾ ਜਿਹਦੀ ਉਮਰ 20 ਸਾਲ ਦੀ ਸੀ, ਉਹ ਵੀ ਲਗਾਤਾਰ ਇਹ ਤੋਂ ਕੰਮ ਸਿੱਖਣ ਆ ਰਿਹਾ ਸੀਗਾ। ਤੇ ਜਿਹੜਾ ਹੁਣ ਪ੍ਰਭਾਸ ਰਾਮ ਸੀਗਾ, ਉਹਦੇ 6 ਬੱਚੇ ਵੀ ਹੋ ਚੁੱਕੇ ਸੀਗੇ। ਤੇ ਹੁਣ ਪ੍ਰਭਾਸ ਰਾਮ ਇਹ ਆਪਦੀ ਘਰਵਾਲੀ ਨੂੰ ਇਹ ਗੱਲ ਕਹਿੰਦਾ ਸੀਗਾ ਵੀ ਹੁਣ ਆਪਾਂ ਨੂੰ ਕੰਟਰੋਲ ਕਰਨਾ ਚਾਹੀਦਾ ਹੈਗਾ, ਵੀ ਹੁਣ ਆਪਣੇ 6 ਬੱਚੇ ਹੋ ਚੁੱਕੇ ਹੈਗੇ, ਵੀ ਆਪਣੇ ਕੋਲ ਸਾਰਾ ਕੁਝ ਹੈਗਾ ਗਾ, ਪੈਸਾ ਵੀ ਆ ਤੇ ਵੀ ਆਪਣੇ ਕੋਲ ਬੱਚੇ ਵੀ ਆ, ਆਪਾਂ ਵਧੀਆ ਖੁਸ਼ ਆਂਗੇ। ਪਰ ਜਿਹੜੀ ਇੱਥੇ ਲਕਸ਼ਮੀ ਸੀਗੀ ਉਹਦੀ ਹਵਸ ਨਹੀਂ ਰੁਕ ਰਹੀ ਸੀਗੀ, ਉਹਦਾ ਜਿਸਮਾਨੀ ਜਿਹੜੀ ਭੁੱਖ ਸੀ ਉਹ ਵੱਧਦੀ ਜਾ ਰਹੀ ਸੀ, ਦਿਨੋਂ ਦਿਨ ਵੱਧਦੀ ਜਾ ਰਹੀ ਸੀਗੀ। ਤੇ ਹੁਣ ਇੱਥੇ ਜਿਹੜਾ ਪ੍ਰਭਾਸ ਰਾਮ ਤੋਂ ਉਹ ਸਿਆਣਾ ਬੰਦਾ ਸੀਗਾ, ਉਹ ਕਹਿੰਦਾ ਸੀ ਆਪਾਂ ਕੰਮ ਤੇ ਧਿਆਨ ਦਈਏ। ਪਰ ਜਿਹੜੀ ਲਕਸ਼ਮੀ ਸੀਗੀ ਉਹ ਹੁਣ ਬਾਹਰਲਾ ਬੰਦਾ ਭਾਲਣਾ ਸ਼ੁਰੂ ਕਰ ਦਿੰਦੀ ਹੈਗੀ। ਉਸੇ ਟਾਈਮ ਸੋਨੂ ਪ੍ਰਭਾਸ ਰਾਮ ਤੋਂ ਕੰਮ ਸਿੱਖਣ ਆਇਆ ਹੁੰਦਾ ਹੈਗਾ ਤੇ ਉਹਦੇ ਨਾਲ ਅੱਖ ਮਿਲਦੀ ਹੈਗੀ ਲਕਸ਼ਮੀ ਦੀ ਸੋਨੂ ਨਾਲ, ਤੇ ਸੋਨੂ ਵੀ ਰਿਸਪੌਂਸ ਦਿੰਦਾ ਹੈਗਾ। ਹੌਲੀ ਹੌਲੀ ਦੋਨੇ ਗੱਲਾਂ ਬਾਤਾਂ ਕਰਨ ਲੱਗ ਜਾਂਦੇ ਜਦੋਂ ਪ੍ਰਭਾਸ ਰਾਮ ਘਰੇ ਨਹੀਂ ਹੁੰਦਾ। ਤੇ ਇੱਕ ਦਿਨ ਜਿਹੜੀ ਮਤਲਬ ਵੀ ਉਹ ਗੱਲ ਆਪਦੇ ਦਿਲ ਦੀ ਦੱਸ ਦਿੰਦੀ ਹੈ ਲਕਸ਼ਮੀ ਸੋਨੂ ਨੂੰ। ਸੋਨੂ ਨੂੰ ਕਹਿੰਦੀ ਵੀ ਮੈਂ ਤੇਰੇ ਨਾਲ ਸੰਬੰਧ ਬਣਾਉਣਾ ਚਾਹੁੰਦੀ ਹੈਗੀ, ਵੀ ਤੂੰ ਮੈਨੂੰ ਵਧੀਆ ਲੱਗਦਾ, ਚੰਗਾ ਲੱਗਦਾ ਗਾ। ਹੁਣ ਜਿਹੜਾ ਸੋਨੂ ਵੀ ਉਮਰ, ਸੋਨੂ ਦੀ ਵੀ ਚੜ੍ਹਦੀ ਜਵਾਨੀ ਸੀਗੀ ਤੇ 20 ਸਾਲ ਦੀ ਉਹਦੀ ਉਮਰ ਸੀਗੀ, ਉਹਦੇ 'ਚ ਵੀ ਜਿਹੜੀ ਜਵਾਨੀ ਦਾ ਦੌਰ ਸੀਗਾ ਤੇ ਉਹ ਮਨਾ ਨਹੀਂ ਕਰ ਪਾਇਆ ਲਕਸ਼ਮੀ ਨੂੰ, ਤੇ ਲਕਸ਼ਮੀ ਨਾਲ ਉਹਨੇ ਸਰੀਰਕ ਸੰਬੰਧ ਬਣਾ ਲਏ।
ਹੁਣ ਇੱਕ ਦਿਨ ਰੋਜ਼, 2 ਦਿਨ, ਹਰ ਰੋਜ਼ ਦੀ ਤਰ੍ਹਾਂ ਸਰੀਰਕ ਸੰਬੰਧ ਲਕਸ਼ਮੀ ਤੇ ਸੋਨੂ ਬਣਾਉਂਦੇ ਸੀਗੇ। ਤੇ ਹੁਣ ਜਦੋਂ ਪ੍ਰਭਾਸ ਰਾਮ ਘਰੇ ਨਹੀਂ ਹੁੰਦਾ ਸੀ, ਉਸ ਤੋਂ ਬਾਅਦ ਲਕਸ਼ਮੀ ਸੋਨੂ ਨੂੰ ਬੁਲਾ ਲੈਂਦੀ ਸੀਗੀ ਆਪਦੇ ਘਰੇ ਤੇ ਸਰੀਰਕ ਸੰਬੰਧ ਉਹਦੇ ਨਾਲ ਬਣਾਉਂਦੀ ਰਹਿੰਦੀ ਸੀ। ਹੌਲੀ ਹੌਲੀ ਲਗਾਤਾਰ ਇਹ ਮਹੀਨਾ ਲਗਾਤਾਰ ਚੱਲਿਆ। ਇਹ ਨਜਾਇਜ਼ ਰਿਸ਼ਤੇ ਲਕਸ਼ਮੀ ਦੇ ਸੋਨੂ ਨਾਲ ਸੰਬੰਧ ਬਣਾਉਣੇ ਲਗਾਤਾਰ ਇੱਕ ਮਹੀਨਾ ਚੱਲਦਾ ਰਿਹਾ। ਪਰ ਹੌਲੀ ਹੌਲੀ ਕਹਿੰਦੇ ਹੁੰਦੇ ਗੱਲਾਂ ਲੁੱਕ ਕੇ ਨਹੀਂ ਰਹਿੰਦੀਆਂ ਇਹ ਜਿਹੀਆਂ। ਤੇ ਉਸੇ ਤਰ੍ਹਾਂ ਪ੍ਰਭਾਸ ਰਾਮ ਨੂੰ ਪਤਾ ਲੱਗ ਗਿਆ ਵੀ ਜਿਹੜਾ ਉਹਦਾ ਥੱਲੇ ਚੇਲਾ ਸੀਗਾ, ਉਹ ਉਹਦੀ ਘਰ ਵਾਲੀ ਨਾਲ ਸਰੀਰਕ ਸੰਬੰਧ ਬਣਾ ਰਿਹਾ ਹੈਗਾ। ਤੇ ਉਹ ਆਪਦੀ ਘਰ ਵਾਲੀ ਲਕਸ਼ਮੀ ਨੂੰ ਸਮਝਾਉਂਦਾ ਕਿ ਵੀ ਇਹ ਸਭ ਕੁਝ ਚੰਗਾ ਨਹੀਂਗਾ, ਵੀ ਆਪਣੇ 6 ਬੱਚੇ ਹੈਗੇ, ਵੀ ਤੂੰ ਹੁਣ ਬੰਦ ਕਰ ਦੇ ਸਭ ਕੁਝ। ਤੇ ਪਰ ਜਿਹੜੀ ਲਕਸ਼ਮੀ ਦੀ ਜਿਹੜੀ ਹਵਸ ਸੀਗੀ, ਉਹ ਕਿੱਥੇ ਰੁਕ ਰਹੀ ਸੀਗੀ, ਉਹ ਨਹੀਂ ਮੰਨਦੀ। ਤੇ ਹੌਲੀ ਹੌਲੀ ਪ੍ਰਭਾਸ ਰਾਮ ਨੂੰ ਇਹ ਗੱਲ ਮਹਿਸੂਸ ਹੋਈ ਵੀ ਹੁਣ ਕਿਉਂ ਨਾ ਹੁਣ ਸੋਨੂ ਨੂੰ ਹਟਾ ਦਿੱਤਾ ਜਾਵੇ, ਸੋਨੂ ਨੂੰ ਇੱਥੋਂ ਭੇਜ ਦਿੱਤਾ ਜਾਵੇ। ਹੁਣ ਇਹ ਗੱਲ ਦਾ ਪਤਾ ਲੱਗ ਗਿਆ ਲਕਸ਼ਮੀ ਨੂੰ ਵੀ ਉਹ ਸੋਨੂ ਨੂੰ ਹਟਾਉਣ ਜਾ ਰਿਹਾ ਹੈਗਾ। ਤੇ ਇੱਕ ਦਿਨ ਸੋਨੂ ਨਾਲ ਮਿਲ ਕੇ ਪਲਾਨ ਬਣਾਉਂਦੀ ਹੈਗੀ। ਉਹ ਪਲਾਨ ਇਹ ਬਣਾਉਂਦੀ ਹੈਗੀ, ਲਕਸ਼ਮੀ ਕਹਿੰਦੀ ਵੀ ਆਪਾਂ ਨੂੰ ਜੇ ਆਪਾਂ ਇਹਨੂੰ ਇੱਕ ਹੋਣਾਗਾ, ਆਪਾਂ ਨੂੰ ਮਿਲਣਾਗਾ, ਵੀ ਆਪਾਂ ਨੂੰ ਜਿਹੜਾ ਮਤਲਬ ਵੀ ਮੇਰੇ ਘਰ ਵਾਲਾ ਪ੍ਰਭਾਸ ਰਾਮ ਆ, ਉਹਨੂੰ ਰਸਤੇ 'ਚੋਂ ਹਟਾਉਣਾ ਪਊਗਾ। ਸੋਨੂ ਦੀ ਵੀ ਹੁਣ ਚੜ੍ਹਦੀ ਜਵਾਨੀ ਸੀਗੀ, ਉਹਨੂੰ ਲਕਸ਼ਮੀ ਦਾ ਚਸਕਾ ਲੱਗ ਚੁੱਕਿਆ ਸੀਗਾ ਤੇ ਉਹਦੀਆਂ ਮਤਲਬ ਵੀ ਜਿਹੜੀ ਸੋਚਣ ਦੀ ਸ਼ਕਤੀ ਸੀ, ਉਹ ਖਤਮ ਹੋ ਚੁੱਕੀ ਸੀਗੀ ਹਵਸ ਦੇ ਅੱਗੇ। ਤੇ ਉਹ ਵੀ ਹਾਂ ਭਰ ਦਿੰਦਾ ਗਾ ਵੀ ਹਾਂ, ਆਪਾਂ ਉਹਨੂੰ ਖਤਮ ਕਰ ਦਿੰਦੇ ਆਂਗੇ। ਫਿਰ ਸੋਨੂ ਆਪਦੇ ਇੱਕ ਦੋਸਤ ਨਾਲ, ਜਿਹਦਾ ਨਾਮ ਸੀਗਾ ਅਵੇਸ਼, ਉਹਦੇ ਨਾਲ ਮਿਲ ਕੇ ਤੇ ਇੱਕ ਪਲਾਨ ਬਣਾਉਂਦੇ ਹੈਗੇ। ਚਿਕਨ ਲਿਆਉਂਦਾ ਗਾ ਸੋਨੂ ਤੇ ਦਾਰੂ ਦੀ ਬੋਤਲ ਲਿਆਉਂਦਾ ਗਾ। ਦਾਰੂ ਦੀ ਬੋਤਲ ਚਿਕਨ ਲਿਆ ਕੇ ਪ੍ਰਭਾਸ ਰਾਮ ਦੇ ਘਰੇ ਜਾਂਦਾ ਗਾ ਤੇ ਪ੍ਰਭਾਸ ਰਾਮ ਨੂੰ ਇਹ ਗੱਲ ਕਹਿੰਦਾ ਵੀ ਮੈਨੂੰ ਤੁਸੀਂ ਹਟਾ ਰਹੇ ਹੋਗੇ, ਮੈਨੂੰ ਮੇਰੇ ਕੰਮ ਛੱਡਣ ਦੀ ਖੁਸ਼ੀ ਵਿੱਚ ਮੈਂ ਤੁਹਾਨੂੰ ਇੱਕ ਪਾਰਟੀ ਦੇਣਾ ਚਾਹੁੰਦਾ ਗਾ। ਤੇ ਪ੍ਰਭਾਸ ਰਾਮ ਤੇ ਸੋਨੂ ਤੇ ਜਿਹੜਾ ਉਹਦਾ ਦੋਸਤ ਅਵੇਸ਼ ਸੀਗਾ, ਤਿੰਨੇ ਜਾਣੇ ਰਲ ਕੇ ਦਾਰੂ ਪੀਂਦੇ ਹੈਗੇ। ਪਰ ਜਿਹੜਾ ਮਤਲਬ ਸੋਨੂ ਸੀਗਾ, ਉਹ ਜ਼ਿਆਦਾ ਦਾਰੂ ਪਿਆਉਂਦਾ ਪ੍ਰਭਾਸ ਰਾਮ ਨੂੰ। ਉਹਨੂੰ ਪਤਾ ਸੀਗਾ ਵੀ ਜਿਹਨੂੰ ਆਪਾਂ ਟੱਲੀ ਕਰਕੇ ਉਹਨੂੰ ਖਤਮ ਕਰਨਾ ਗਾ। ਉਸ ਤੋਂ ਬਾਅਦ 11 ਕੁ ਵਜੇ ਜਦੋਂ ਪਤਾ ਲੱਗ ਗਿਆ ਪ੍ਰਭਾਸ ਰਾਮ ਹੁਣ ਪੂਰਾ ਦਾਰੂ ਦੇ ਨਾਲ ਟੱਲੀ ਹੋ ਗਿਆ, ਦਾਰੂ ਨਾਲ ਸੈੱਟ ਹੋ ਗਿਆ, ਉਹਨੂੰ ਕੋਈ ਹੋਸ਼ ਨਹੀਂ। ਉਸ ਤੋਂ ਬਾਅਦ ਇਹ ਇਸ਼ਾਰਾ ਕਰਦਾ ਆਪਦੇ ਦੋਸਤ ਅਵੇਸ਼ ਨੂੰ, ਉਹ ਇੱਕ ਪਾਸੇ ਰੱਸੀ ਉਹ ਖਿੱਚਦਾ ਤੇ ਇੱਕ ਪਾਸੇ ਸੋਨੂ ਖੁਦ ਆਪ ਰੱਸੀ ਖਿੱਚਦਾ ਤੇ ਪ੍ਰਭਾਸ ਰਾਮ ਦਾ ਗਲਾ ਘੋਟ ਦਿੰਦੇ ਹੈਗੇ। ਗਲਾ ਘੋਟ ਕੇ ਉਸ ਤੋਂ ਬਾਅਦ ਉਹਨੂੰ ਬੈੱਡ ਦੇ ਥੱਲੇ ਲੁਕੋ ਦਿੰਦੇ ਹੈਗੇ, ਉੱਤੇ ਲਕਸ਼ਮੀ ਨਾਲ ਸਰੀਰਕ ਸੰਬੰਧ ਬਣਾਉਂਦੇ ਹੈਗੇ। ਅਵੇਸ਼ ਤੇ ਸੋਨੂ ਦੋਵੇਂ ਇੱਕੋ ਸਮੇਂ ਰਲ ਕੇ ਲਕਸ਼ਮੀ ਨਾਲ ਸਰੀਰਕ ਸੰਬੰਧ ਬਣਾਉਂਦੇ ਆ ਤੇ ਸਰੀਰਕ ਸੰਬੰਧ ਬਣਾ ਕੇ ਸੌਂ ਜਾਂਦੇ ਹੈਗੇ ਉੱਥੇ ਹੀ। ਜਦੋਂ ਸੁਬਾਹ ਹੁੰਦੀ ਹੈਗੀ ਤੇ ਲਾਸ਼ ਨੂੰ ਉਹਦੀ ਨੂੰ ਚੱਕ ਕੇ ਪ੍ਰਭਾਸ ਰਾਮ ਦੀ ਨੂੰ ਉਹ ਗੰਦੇ ਨਾਲੇ 'ਚ ਸੁੱਟ ਆਉਂਦੇ ਹੈਗੇ। ਹੁਣ ਪੁਲਿਸ ਨੂੰ ਮਤਲਬ ਵੀ ਇੱਕ ਤਾਂ ਅਵੇਸ਼ ਫੜਨ ਵਾਲਾ ਸੀਗਾ, ਪੁਲਿਸ ਉਹਨੂੰ ਵੀ ਫੜ ਲੈਂਦੀ ਹੈਗੀ ਤੇ ਸੋਨੂ ਨੂੰ ਵੀ ਫੜ ਲੈਂਦੀ ਹੈਗੀ। ਹੁਣ ਤਿੰਨੇ ਮੁਲਜ਼ਮ ਪੁਲਿਸ ਦੀ ਗ੍ਰਿਫਤਾਰ 'ਚ ਸੀਗੇ, ਤਿੰਨਾਂ ਦਾ ਪੁਲਿਸ ਰਿਮਾਂਡ ਲੈਂਦੀ ਹੈਗੀ। ਰਿਮਾਂਡ ਲੈਣ ਤੋਂ ਬਾਅਦ ਜਿਹੜੇ ਬੱਚਿਆਂ ਦੀ ਕਸਟਡੀ ਆ, ਉਹ ਉਹਦੇ ਪ੍ਰਭਾਸ ਰਾਮ ਦੇ ਜਿਹੜੇ ਭਰਾ ਸੀਗੇ, ਉਹਨਾਂ ਨੂੰ ਦੇ ਦਿੰਦੀ ਹੈਗੀ। ਹੁਣ ਇਸ ਤੋਂ ਬਾਅਦ ਅਦਾਲਤ ਕੇਸ ਸਜ਼ਾ ਸੁਣਾਉਂਦੀ ਹੈਗੀ, ਉਹਨੂੰ ਕਾਫੀ ਸਜ਼ਾ ਹੁੰਦੀ ਹੈਗੀ, ਲਕਸ਼ਮੀ ਨੂੰ ਵੀ, ਸੋਨੂ ਨੂੰ ਵੀ ਤੇ ਅਵੇਸ਼ ਨੂੰ ਵੀ। ਤੇ ਅੱਜ ਦੀ ਕਹਾਣੀ ਤਾਂ ਹੁੰਦੀ ਇੱਥੇ ਸਮਾਪਤ। ਕਹਾਣੀ 'ਚ ਸਿੱਖਣ ਨੂੰ ਬਹੁਤ ਕੁਝ ਮਿਲਦਾ। ਪਹਿਲੀ ਗੱਲ ਸਿੱਖਣ ਨੂੰ ਇਹ ਮਿਲਦੀ ਹੈ, ਨਜਾਇਜ਼ ਰਿਸ਼ਤਿਆਂ ਦਾ ਅੰਤ ਜਾਂਦਾ, ਮੈਂ ਅਕਸਰ ਕਹਿਣਾ ਹੁੰਦਾ, ਜੇਲ੍ਹ ਹੁੰਦੀ ਹੈਗੀ ਜਾਂ ਫਿਰ ਮੌਤ ਹੁੰਦੀ ਹੈਗੀ। ਅੱਜ ਦੀ ਕਹਾਣੀ ਵਿੱਚ ਜੇਲ੍ਹ ਆ ਗਈ ਨਜਾਇਜ਼ ਰਿਸ਼ਤਿਆਂ ਦਾ ਕਾਰਨ, ਪਰ ਇੱਕ ਬੇਗੁਨਾਹ ਦੀ ਮੌਤ ਹੋ ਗਈ ਤੇ 6 ਬੱਚਿਆਂ ਦੀ ਜਿਹੜੀ ਜ਼ਿੰਦਗੀ ਰੁਲ ਚੁੱਕੀ ਹੈਗੀ, ਸਿਰਫ ਤੇ ਸਿਰਫ ਇੱਕ ਜਿਸਮਾਨੀ ਭੁੱਖ ਕਰਕੇ, ਸਰੀਰ ਦੀ ਹਵਸ ਕਰਕੇ।
ਕਿਹੋ ਜਿਹੀ ਲੱਗੀ ਸਟੋਰੀ? ਜੇ ਚੰਗੀ ਲੱਗੀ ਸਟੋਰੀ ਤਾਂ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਦਿਓ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਤੁਹਾਡਾ ਇੱਕ ਇੱਕ ਸਬਸਕ੍ਰਾਈਬ ਮੇਰੇ ਲਈ ਮੋਟੀਵੇਸ਼ਨ ਦਾ ਕੰਮ ਕਰਦਾ ਗਾ, ਤਾਂ ਜੋ ਮੈਂ ਅੱਗੇ ਹੋਰ ਸਟੋਰੀਆਂ ਇਹੋ ਜਿਹੀਆਂ ਲੈ ਕੇ ਆਉਂਦਾ ਰਵਾਂ। ਮੈਨੂੰ ਪਤਾ ਮੇਰੀਆਂ ਕਹਾਣੀਆਂ ਵਿੱਚ ਥੋੜ੍ਹੀ ਬਹੁਤੀ ਕਮੀ ਪੇਸ਼ੀ ਹੁੰਦੀ ਹੈਗੀ, ਤੇ ਮੈਂ ਜਿਵੇਂ ਜਿਵੇਂ ਅੱਗੇ ਵੱਧਦਾ ਜਾਊਂਗਾ, ਇਹ ਕਮੀਆਂ ਪੇਸ਼ੀਆਂ ਦੂਰ ਕਰਦਾ ਜਾਊਂਗਾ। ਤੇ ਧੰਨਵਾਦ, ਮਿਲਦੇ ਹਾਂ ਅਗਲੀ ਸਟੋਰੀ ਵਿੱਚ।